ਇੰਨਾ ਨਾ ਪਾਣੀ ਤੇ ਟਰੈਕਟਰ ਲੈ ਕੇ ਆਉਣਾ, ਕੋਈ ਡਰ ਨਹੀਂ ਆ। ਮੇਰੇ ਖਿਆਲ ਦੇ ਵਿੱਚ ਕਈਆਂ ਨੇ ਉਹ ਚੀਜ਼ਾਂ ਖਾਧੀਆਂ ਵੀ ਨਹੀਂ ਹੋਣੀਆਂ ਇਹ ਪਿੰਡ ਦੇ ਵਿੱਚ, ਜਿਹੜੀਆਂ ਇੱਥੋਂ ਤੱਕ ਪਹੁੰਚ ਗਈਆਂ।
ਬਿਲਕੁਲ। ਪਾਣੀ ਤੇਜ਼ੀ ਬਹੁਤ।
ਪਾਣੀ ਇੰਨਾ ਤੇਜ਼ ਹੋ ਗਿਆ ਕਿ ਮਤਲਬ ਸਾਨੂੰ ਉੱਥੋਂ ਵਾਪਸ ਮੁੜਨਾ ਪਿਆ। ਫਿਰ ਬੜੀ ਮਤਲਬ ਭੱਜ ਨੱਠ ਨਾਲ ਚਲੋ ਮਾਲ ਡੰਗਰ ਬਚਾਇਆ।
ਚਲੋ, ਪਰਮਾਤਮਾ ਨੇ ਕਰ ਦੇਣਾ ਸਾਰਾ ਕੁਝ ਵਧੀਆ ਜੀ।
ਹਾਂਜੀ।
ਥੋੜਾ ਸਮਾਂ ਜ਼ਰੂਰ ਲੱਗਣਾ ਆ, ਪਰ ਫਿਰ ਵੀ
ਇਹ ਜ਼ਿੰਦਗੀ ਵਿੱਚ ਔਖਿਆਈਆਂ ਵੀ ਆਉਂਦੀਆਂ ਤੇ ਸੁਖਿਆਈਆਂ, ਜੇ ਮੁਸ਼ਕਲਾਂ ਆਉਂਦੀਆਂ ਤੇ ਬੰਦੇ ਨੂੰ ਪਤਾ ਲੱਗਦਾ ਕਿ ਪਰਮਾਤਮਾ ਕੀ ਚੀਜ਼ ਆ। ਤੇ ਪਰਮਾਤਮਾ ਤੇ ਪਰਮਾਤਮਾ ਹੀ ਆ ਨਾ।
ਉਹਦੇ ਅੱਗੇ ਤਾਂ ਕਿਸੇ ਦਾ ਵੀ ਨਹੀਂ ਜ਼ੋਰ ਹੈਗਾ।
ਨਾਲੇ ਉਹ ਸਾਨੂੰ ਇਹ ਦਿਖਾਏਗਾ ਨਹੀਂ, ਸਾਨੂੰ ਪਤਾ ਕੀ ਲੱਗੂਗਾ? ਫਿਰ ਤਾਂ ਅਸੀਂ ਪਰਮਾਤਮਾ ਬਣ ਕੇ ਬੈਠ ਗਏ। ਉਹ ਸਾਡੇ ਭਲੇ ਵਾਸਤੇ ਕੀਤਾ, ਬੁਰੇ ਵਾਸਤੇ ਨਹੀਂ ਕੀਤਾ।
ਸਹੀ ਗੱਲ ਹੈ।
ਇਹਨੂੰ ਸੋਚਣਾ ਚਾਹੀਦਾ ਵਾ।
ਬਿਲਕੁਲ ਜੀ।
ਹਾਂਜੀ, ਇਹ ਸਾਡਾ ਬੜਾ ਵੱਡਾ ਉਹਨਾਂ ਨੇ ਭਲਾ ਕੀਤਾ। ਸਾਡੇ ਬੱਚੇ ਚੰਗੇ ਨੇ, ਸਾਡਾ ਮਾਲ ਡੰਗਰ ਚੰਗਾ। ਇਹ ਕਮਾਈਆਂ ਤੇ ਜ਼ਿੰਦਗੀ 'ਚ ਬੜੀਆਂ ਆਉਂਦੀਆਂ ਨੇ, ਜਾਂਦੀਆਂ ਨੇ, ਫਿਰ ਕਮਾਈ ਹੋ ਜਾਊਗੀ। ਦਿਲ ਨਹੀਂ ਛੱਡਣਾ ਚਾਹੀਦਾ ਬੰਦੇ ਨੂੰ, ਹੌਸਲਾ ਹਾਰਨਾ ਨਹੀਂ ਚਾਹੀਦਾ। ਸਾਡੇ ਗੁਰੂਆਂ ਨੇ ਵੇਖੋ ਕਿੱਡੇ ਕਿੱਡੇ ਵੱਡੇ ਦਿਲ।
ਇੱਥੇ ਆ ਕੇ ਦੇਖਦੇ ਆ, ਬਹੁਤ ਜਿਗਰਾ ਤੇ ਬਹੁਤ ਹੌਸਲਾ ਸਾਰਿਆਂ ਲੋਕਾਂ 'ਚ ਹੀ ਬਹੁਤ ਜਿਗਰਾ ਹੌਸਲਾ ਆ। ਨਹੀਂ ਤਾਂ ਲੋਕ ਬਾਹਰ ਬੈਠੇ ਰੋਈ ਜਾਂਦੇ ਆ ਦੇਖ ਦੇਖ ਕੇ।
ਵੇਖੋ, ਇੰਨਾ ਪਾਣੀ ਆਇਆ।
ਬਾਹਰ ਬੈਠੇ ਹਾਂਜੀ।
ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਜੀ ਇਹ ਸੰਗਤਾਂ ਦਾ। ਮੈਂ ਤਾਂ ਕਹਿੰਦਾ ਕੋਟ ਕੋਟ ਇੱਥੇ ਕਿਸੇ ਚੀਜ਼ ਦੀ ਕੀ ਦੱਸੀਏ।
ਤੋੜ ਨਹੀਂ ਹੈਗੀ।
ਮੈਂ ਕਿਸੇ ਚੀਜ਼ ਦੀ ਤੋੜ ਨਹੀਂ ਆਈ ਕਿ ਕੋਈ ਮੈਡੀਸਨ ਦੀ, ਡੰਗਰਾਂ ਦੇ ਚਾਰ ਦੀ, ਚਾਰੇ ਦੀ, ਖਾਣੇ ਦੀ, ਪਾਣੀ ਦੀ।
10 ਗੁਣਾ ਜ਼ਿਆਦਾ
ਮਤਲਬ ਮੇਰੇ ਖਿਆਲ ਦੇ ਵਿੱਚ ਕਈਆਂ ਨੇ ਉਹ ਚੀਜ਼ਾਂ ਖਾਧੀਆਂ ਵੀ ਨਹੀਂ ਹੋਣੀਆਂ ਇਹ ਪਿੰਡ ਦੇ ਵਿੱਚ, ਜਿਹੜੀਆਂ ਇੱਥੋਂ ਤੱਕ ਪਹੁੰਚ ਗਈਆਂ।
ਬਿਲਕੁਲ, ਬਹੁਤ ਪੰਜਾਬ ਦੇ ਲੋਕਾਂ ਨੇ ਬਹੁਤ ਜਿਗਰਾ ਦਿਖਾਇਆ।
ਫਿਰ ਦੇਖੋ, ਤੁਸੀਂ ਇਸ ਚੀਜ਼ ਨੂੰ ਵੇਖੋ, ਬਰੀਕੀ ਨਾਲ ਸੋਚੋ, ਆਪਾਂ ਕਿਸੇ ਦੇ ਪਿੰਡ ਜਾਂਦੇ ਆ ਨਾ, ਥੋੜਾ ਵੀ ਪਾਣੀ ਹੋ ਨਾ, ਤੇ ਸਾਡੇ ਵਿੱਚ ਜੋ ਹੈਜ਼ੀਟੇਸ਼ਨ ਹੁੰਦੀ ਆ, ਅਸੀਂ ਝਿਜਕਦੇ ਆ ਕਿ ਆਪਾਂ ਪਾਰ ਲੰਘੇ, ਕੀ ਪਤਾ ਤੇ ਖੱਡਾ ਤਾਂ ਨਹੀਂ ਆ।
ਖੱਡਾ ਤਾਂ ਨਹੀਂ।
ਵੇਖੋ, ਇੰਨਾ ਨਾ ਪਾਣੀ ਤੇ ਟਰੈਕਟਰ ਲੈ ਕੇ ਆਉਣਾ, ਕੋਈ ਡਰ ਨਹੀਂ ਆ ਕਿ ਅੱਗੇ ਸਾਡਾ ਟਰੈਕਟਰ ਬੰਦ ਹੋ ਜਾਏਗਾ, ਸਾਨੂੰ ਮੁਸ਼ਕਲ ਆ ਜਾਵੇਗੀ। ਹਾਂਜੀ, ਐਡਾ ਮੈਂ ਨਾ ਧੰਨ ਨੇ।
ਬਿਲਕੁਲ ਜੀ, ਬਹੁਤ ਲੋਕਾਂ ਦੀ ਸਪੋਰਟ ਆ।
ਮੈਂ ਨਾ ਬਹੁਤ
ਉਹਨਾਂ ਵੱਲ ਦੇਖ ਦੇਖ ਕੇ ਨਵੇਂ ਲੋਕਾਂ ਦਾ ਹੌਸਲਾ ਵੱਧਦਾ ਜੀ, ਨਵੇਂ ਲੋਕ ਆਉਂਦੇ ਆ, ਜੁੜਦੇ ਆ। ਇਹ ਆ ਵੀ ਏਦਾਂ ਹੀ ਜੁੜੇ ਰਹਿਣਗੇ ਲੰਬੇ ਸਮੇਂ ਤੱਕ ਤਾਂ ਬਹੁਤ ਵਧੀਆ ਹੋ ਜਾਣਾ ਸਾਰਾ।
ਇੰਨਾ ਕੋਆਪਰੇਟ ਕੀਤਾ ਕਿ ਮੈਂ ਕਹਿੰਦਾ ਕੋਈ ਬਿਆਨ ਸਾਡੇ ਕੋਲ, ਮਤਲਬ ਸਾਡੇ ਕੋਲ ਕੋਈ ਇਹਦਾ ਜਵਾਬ ਮਤਲਬ ਕੋਈ ਹੈ ਹੀ ਨਹੀਂ ਇੰਨਾ।
ਹਾਂਜੀ।
ਇੰਨਾ ਮਤਲਬ ਇੰਨੀ ਚੰਗੀ ਸੰਸਥਾ ਹੈ ਜੀ।
ਬਿਲਕੁਲ, ਸਾਰੀ ਗੁਰੂ ਸਾਹਿਬ ਦੀ ਕਿਰਪਾ।
ਹਾਂ, ਉਹਦੀ ਕਿਰਪਾ ਨਾਲ। ਤੇ ਵੇਖੋ ਯੂਪੀ ਤੋਂ
ਹਾਂ, ਹੁਣੇ ਮੈਂ ਦੇਖਿਆ।
ਮਨ ਵੀਰੇ ਯੂਪੀ ਤੋਂ ਆਏ ਨੇ, ਹਰਿਆਣੇ ਤੋਂ ਆਏ ਨੇ, ਰਾਜਸਥਾਨ ਤੋਂ ਵੀਰੇ ਆਏ ਨੇ। ਹਾਂਜੀ, ਤੇ ਉਹਨਾਂ ਨੂੰ ਸਾਡੇ ਨਾਲ ਮਤਲਬ ਕਿੰਨਾ ਸਾਡਾ ਮਤਲਬ ਦੁੱਖ ਆਇਆ। ਹਾਂਜੀ, ਸਾਡਾ ਦੁੱਖ ਸਾਂਝਾ ਕਰਨ ਵਾਸਤੇ ਆਏ।
ਉੱਥੇ ਲੱਖਾਂ ਰੁਪਈਆ ਕਰੋੜਾਂ ਇਕੱਠਾ ਸਾਨੂੰ ਪਤਾ
ਬਹੁਤ ਬਹੁਤ ਵਧੀਆ।